ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਚੋਣਾਂ ਦੀ ਗਿਣਤੀ ਦੌਰਾਨ ਹਿਰਾਸਤ 'ਚ ਲਏ ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਇੰਚਾਰਜ ਯਾਦਵਿੰਦਰ ਸਿੰਘ ਯਾਦੂ ਨੇ ਜੇਲ੍ਹ ਤੋਂ ਜਮਾਨਤ ਤੇ ਰਿਹਾਅ ਹੋਣ ਤੋਂ ਬਾਅਦ ਚੋਣਾਂ ਦੀ ਗਿਣਤੀ ਵਾਲੇ ਦਿਨ ਤੇ ਘਟਨਾਕ੍ਰਮ ਬਾਰੇ ਪੱਤਰਕਾਰ ਨਾਲ ਗੱਲਬਾਤ ਕੀਤੀ। ਯਾਦੂ ਨੇ ਕਿਹਾ ਕਿ ਖੰਨਾ ਪ੍ਰਸ਼ਾਸਨ ਵੱਲੋਂ ਵੋਟਾਂ ਦੀ ਗਿਣਤੀ ਨੂੰ ਪ੍ਰਭਾਵਿਤ ਕਰਨ ਦੇ ਹੇਰਾਫੇਰੀ ਨਾਲ ਵਿਰੋਧੀ ਪਾਰਟੀਆਂ ਦੇ ਉਮੀਦਵਾਰਾਂ ਨੂੰ ਹਰਾਉਣ ਦੇ ਲਈ ਉਹਨਾਂ ਵੱਲ ਵਧੀਕੀ ਕੀਤੀ ਗਈ ਤੇ ਮਾਮਲਾ ਦਰਜ ਕਰਕੇ ਵਰਕਰਾਂ ਨੂੰ ਡਰਾਉਣ ਧਮਕਾਉਣ ਦੀ ਵੀ ਗਿਣੀ ਮਿੱਥੀ ਸਾਜ਼ਿਸ਼ ਰਚੀ ਗਈ।
ਦੇਖੋ ਜੀ, ਅੱਜ ਦਾ ਮੁੱਖ ਮੁੱਦਾ ਤਾਂ ਜਿਹੜੇ ਅਸੀਂ ਸਾਡੇ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਜਿੱਤੇ ਆ, ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਮੈਂਬਰਾਂ ਨੂੰ ਵਧਾਈ ਦੇਣੀ ਚਾਹੁੰਦਾ ਕਿ ਬਹੁਤ ਸੰਗਤ ਨੇ ਸਹਿਯੋਗ ਦਿੱਤਾ, ਪਿੰਡਾਂ 'ਚ ਸਾਰੇ ਸਾਡੇ ਵਰਕਰ ਸਾਹਿਬਾਨਾਂ ਨੇ, ਸਾਡੇ ਲੋਕਾਂ ਨੇ ਬੜਾ ਪਿਆਰ ਦਿੱਤਾ। ਸੋ ਪਹਿਲਾਂ ਸਾਰੇ ਹਲਕੇ ਦਾ ਧੰਨਵਾਦੀ ਹਾਂ ਕਿ ਤੁਸੀਂ ਬਹੁਤ ਵਧੀਆ ਸ਼੍ਰੋਮਣੀ ਅਕਾਲੀ ਦਲ ਨੂੰ ਸਮਰਥਨ ਦਿੱਤਾ, ਬਹੁਤ ਵਧੀਆ ਰਿਜ਼ਲਟ ਆਇਆ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਨੇ ਇੱਕ ਜ਼ਿਲ੍ਹਾ ਪ੍ਰੀਸ਼ਦ ਦੋ ਚੋਂ ਇੱਕ ਜਿੱਤੀ ਆ ਅਤੇ ਪੰਜ ਬਲਾਕ ਸੰਮਤੀਆਂ ਜਿੱਤੀਆਂ ਨੇ ਅਤੇ ਸਾਰੇ ਜਿਹੜੇ ਮੈਂਬਰ ਨੇ ਉਹਨਾਂ ਨੂੰ ਵਧਾਈ ਵੀ ਹੈ, ਜਿਹੜੇ ਮੈਂਬਰ ਹਾਰੇ ਵੀ ਨੇ ਉਹਨਾਂ ਨੂੰ ਵੀ ਅਸੀਂ ਹੌਸਲਾ ਦਿੰਦੇ ਹਾਂ ਕਿ ਕੋਈ ਨਾ ਅਗਲੀ ਵਾਰ ਫਿਰ ਮੌਕਾ ਮਿਲੂਗਾ, ਫਿਰ ਅਸੀਂ ਇੱਦੋਂ ਦੂਰੋਂ ਚੋਣ ਹੋ ਕੇ ਲੜਾਂਗੇ। ਭਾਵੇਂ ਸਰਕਾਰਾਂ ਨੇ ਬਥੇਰਾ ਜ਼ਬਰ ਕੀਤਾ, ਜ਼ੁਲਮ ਕੀਤਾ, ਧੱਕੇਸ਼ਾਹੀ ਕੀਤੀ, ਉਸਦੇ ਬਾਵਜੂਦ ਵੀ ਰਿਜ਼ਲਟ ਬਹੁਤ ਵਧੀਆ ਰਹੇ। ਅੱਜ ਦਾ ਮੇਨ ਮਕਸਦ ਤਾਂ ਇਹ ਸੀਗਾ ਕਿ ਸਰਕਾਰ ਦੀਆਂ ਧੱਕੇਸ਼ਾਹੀਆਂ ਦੇ ਖਿਲਾਫ ਸਾਡੇ ਵਰਕਰ, ਸਾਡੇ ਮੈਂਬਰ ਬਹੁਤ ਵਧੀਆ ਲੜਾਈ ਲੜੇ ਨੇ। ਜਿਸ ਦਿਨ ਤੋਂ ਪੇਪਰ ਭਰੇ ਗਏ ਉਸੇ ਦਿਨ ਤੋਂ ਲੈ ਕੇ, ਕਿਉਂਕਿ ਭਾਵੇਂ ਗੱਲਾਂ ਕੁਛ ਬਾਅਦ 'ਚ ਸਾਹਮਣੇ ਆਈਆਂ ਨੇ ਕਿ ਪਹਿਲੇ ਦਿਨਾਂ ਤੋਂ ਹੀ ਅਫਸਰਾਂ ਨੂੰ ਇਹ ਹਦਾਇਤਾਂ ਸੀ ਕਿ ਕਿਸੇ ਤਰੀਕੇ ਕਾਗਜ਼ ਰੋਕੇ ਜਾਣ। ਚਲੋ ਸੰਗਤ ਤਕੜੀ ਸੀ, ਸਾਡੇ ਲੋਕ ਤਕੜੇ, ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਤਕੜੇ ਸੀ, ਕਾਗਜ਼ ਸਹੀ ਪਾਏ ਗਏ। ਉਸ ਤੋਂ ਬਾਅਦ ਅਤੇ ਜਦੋਂ ਵੋਟਾਂ ਹੋਈਆਂ, ਵੋਟਾਂ 'ਚ ਵੀ ਚਲੋ ਸਾਡੇ ਜਿਹੜੇ ਮੈਂਬਰ ਸਾਹਿਬਾਨ ਸੀ ਉਹਨਾਂ ਨੂੰ ਦਬਕਾਇਆ ਵੀ ਗਿਆ, ਪਿੰਡਾਂ 'ਚ ਵੋਟਰਾਂ ਨੂੰ ਵੀ ਬਹੁਤ ਕੁਛ ਕੀਤਾ ਗਿਆ। ਹੁਣ ਹੌਲੀ ਹੌਲੀ ਸਾਰੇ ਪਿੰਡਾਂ 'ਚੋਂ ਵੀ ਗੱਲਾਂ ਸਾਹਮਣੇ ਆ ਰਹੀਆਂ ਨੇ। ਬਾਕੀ ਜਿਹੜੀ ਲੋਕਾਂ ਦੇ ਸਾਹਮਣੇ ਆਖਰੀ ਦਿਨ ਜਿਹੜੀ ਗੱਲ ਆਈ ਹੈ, ਕਿਉਂਕਿ ਇੱਕ ਦਿਨ ਪਹਿਲਾਂ ਸਾਡੇ ਕੋਲ ਸਾਰੀ ਰਿਪੋਰਟ ਆ ਚੁੱਕੀ ਸੀ, ਜਦੋਂ ਅਸੀਂ ਰਾਤ ਨੂੰ ਗੇੜੇ ਮਾਰੇ ਆ ਕਿ ਕੁਛ ਵੀ ਹੋ ਸਕਦਾ, ਕੋਈ ਵੀ ਧਾਂਦਲੀ ਹੋ ਸਕਦੀ ਆ। ਰਾਤ ਨੂੰ ਅਸੀਂ ਡੇਢ ਵਜੇ ਤੱਕ, ਇੱਕ ਦਿਨ ਰਿਜ਼ਲਟ ਆਉਣ ਤੋਂ ਪਹਿਲਾਂ ਸੋਲਾਂ ਤਰੀਕ ਨੂੰ ਰਾਤ ਨੂੰ ਇੱਕ ਵਜੇ ਤੱਕ ਅਸੀਂ ਗੇੜੇ ਮਾਰਦੇ ਰਹੇ। ਅਸੀਂ ਵੀ ਆਏ, ਸਾਡੇ ਹੋਰ ਵੀ ਸਾਥੀ ਆਏ ਪਿੰਡਾਂ ਤੋਂ ਅਤੇ ਦੂਜੀਆਂ ਪਾਰਟੀਆਂ ਦੇ ਕਾਂਗਰਸ ਦੇ ਨੁਮਾਇੰਦੇ ਵੀ ਉੱਥੇ ਦੇਖੇ ਗਏ, ਕਿਉਂਕਿ ਸਰਕਾਰ ਵਾਲਾ ਤਾਂ ਕੋਈ ਨਹੀਂ ਮਿਲਿਆ, ਕਿਉਂਕਿ ਸਰਕਾਰ ਵਾਲਿਆਂ ਨੂੰ ਤਾਂ ਇਹ ਸੀ ਵੀ ਅਸੀਂ ਤਾਂ ਉਹ ਹੋਲੀ ਸੋਲੀ ਹੋਈ ਸੀਗੇ, ਉਹਨਾਂ ਨੂੰ ਜੋ ਮਰਜ਼ੀ ਕਰ ਸਕਦੇ ਸੀ। ਅਤੇ ਜਿੱਦੇ ਰਿਜ਼ਲਟ ਆਉਣਾ ਸੀ ਸਤਾਰਾਂ ਤਰੀਕ ਨੂੰ, ਉਸ ਦਿਨ ਸਵੇਰ ਤੋਂ ਹੀ ਪਹਿਲਾਂ ਤਾਂ ਗੇਟ 'ਤੇ ਹੀ ਗੇਟ 'ਤੇ ਮੈਨੂੰ ਰੋਕਿਆ ਗਿਆ, ਸ਼ਾਇਦ ਤੁਹਾਨੂੰ ਨਾ ਪਤਾ ਹੋਵੇ, ਉੱਥੇ ਅਵਤਾਰ ਸਿੰਘ ਖੜ੍ਹਾ ਸੀ, ਉਹਨੇ ਰੋਕਿਆ, ਕਹਿੰਦਾ ਤੁਸੀਂ ਨਹੀਂ ਜਾ ਸਕਦੇ। ਹਾਲਾਂਕਿ ਮੇਰੇ ਕੋਲ ਇਲੈਕਸ਼ਨ ਏਜੰਟ ਦਾ ਕਾਰਡ ਸੀ, ਮੈਂ ਆਪਣੇ ਜਿਹੜਾ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਸਾਡਾ ਖੜ੍ਹਾ ਸੀ ਇੱਥੋਂ ਉਮੀਦਵਾਰ ਸੀਗਾ ਬੀਜੇ ਤੋਂ, ਉਹਦੀ ਜਗ੍ਹਾ ਮੈਂ ਗਿਆ ਸੀ ਅਤੇ ਮੈਨੂੰ ਉਹਨੇ ਰੋਕਿਆ। ਦਸ ਮਿੰਟ ਅਸੀਂ ਖੱਜਲ ਹੋਏ, ਤਹਿਸੀਲਦਾਰ, ਨਾਇਬ ਤਹਿਸੀਲਦਾਰ ਸਾਹਿਬ ਆਏ, ਉਹਨਾਂ ਨੇ ਮਤਲਬ ਮੈਨੂੰ ਅਲਾਉ ਕੀਤਾ, ਮੈਂ ਅੰਦਰ ਗਿਆ।
ਮੈਂ ਬਤੌਰ ਕੈਂਡੀਡੇਟ ਜਦੋਂ ਮਤਲਬ ਇਲੈਕਸ਼ਨ ਏਜੰਟ ਜਾਂ ਕੈਂਡੀਡੇਟ ਬੈਠ ਸਕਦਾ ਜਾਂ ਆਪਾਂ ਕੈਂਡੀਡੇਟ ਦੀ ਜਗ੍ਹਾ ਇਲੈਕਸ਼ਨ ਏਜੰਟ ਬੈਠ ਸਕਦਾ, ਬਤੌਰ ਕੈਂਡੀਡੇਟ ਆਪਾਂ ਅੰਦਰ ਬੈਠੇ। ਰਿਜ਼ਲਟ ਸਾਨੂੰ ਇਹ ਵੀ ਇੱਕ ਦਿਨ ਪਹਿਲਾਂ ਪਤਾ ਲੱਗ ਗਿਆ ਸੀ ਕਿ ਸਲੋਅ ਚੱਲੂਗੀ ਗਿਣਤੀ, ਸਲੋਅ ਕਰਕੇ ਦੇਰ ਰਾਤ ਤੱਕ ਲੈ ਕੇ ਜਾਣੀ ਹੈ। ਉਹ ਤੁਹਾਡੇ ਸਾਹਮਣੇ ਹੋਇਆ ਕਿ ਅੱਠ ਵਜੇ ਗਿਣਤੀ, ਜਿੱਥੇ ਬਾਕੀ ਹਲਕਿਆਂ 'ਚ ਰਿਜ਼ਲਟ ਦੋ ਤਿੰਨ ਵਜੇ ਦੁਪਹਿਰ ਦੇ ਆ ਗਏ, ਆਪਣੇ ਇਸ ਹਲਕੇ ਖੰਨੇ 'ਚ ਮੈਨੂੰ ਲੱਗਦਾ ਵੀ ਦੋ ਤਿੰਨ ਵਜੇ ਤੱਕ ਦੋ ਤਿੰਨ ਬਲੋਕਾਂ ਦੇ ਵੀ ਰਿਜ਼ਲਟ ਨਹੀਂ ਆਏ, ਦੋ ਤਿੰਨ ਜ਼ੋਨਾਂ ਦੇ ਵੀ ਰਿਜ਼ਲਟ ਨਹੀਂ ਸੀ ਆਏ। ਅਤੇ ਉਹ ਸਾਰੀ ਗੱਲ ਸਾਡੇ ਸਾਹਮਣੇ ਰਹੀ। ਸਲੋਅ ਕਰਕੇ ਮੈਡਮ ਨੇ ਜਦੋਂ ਐਸ ਡੀ ਐਮ ਮੈਡਮ ਨੂੰ ਕੋਈ ਰਿਜ਼ਲਟ ਲੈਣ ਜਾਂਦਾ ਸੀ, ਉਹ ਇੰਨਾ ਤਲਖੀ ਨਾਲ ਬੋਲਦੇ ਸੀ, ਸਾਰਿਆਂ ਦੇ ਗਲ ਪੈਂਦੇ ਸੀ, ਭਾਵੇਂ ਕੋਈ ਉਮੀਦਵਾਰ ਚਲਿਆ ਗਿਆ, ਭਾਵੇਂ ਕੋਈ ਸਾਡੇ ਚੋਂ ਕਿਸੇ ਨੇ ਗੱਲ ਕੀਤੀ ਆ। ਇੱਕ ਤਾਂ ਕਿਸੇ ਨੇ ਥੱਲੇ ਨਹੀਂ ਬੈਠਣਾ ਜੀ, ਚਲੋ ਉੱਪਰ ਚਲੋ ਸਾਰੇ, ਚਲੋ ਅਸੀਂ ਵੀ ਸਵੇਰ ਦੇ ਉੱਪਰ ਬੈਠੇ ਸੀ, ਉਹ ਬਾਕੀ ਜਿੰਨੇ ਉਮੀਦਵਾਰ ਸੀ ਸਾਰੇ ਉੱਪਰ ਬੈਠੇ ਸੀ। ਜਿਹੜਾ ਸਰਕਾਰ ਵਾਲਾ ਕੋਈ ਨੁਮਾਇੰਦਾ ਉਹ ਜਾਵੇ, ਬੇਸ਼ੱਕ ਕੁਛ ਪੁੱਛ ਕੇ ਆ ਜਾਵੇ, ਕਿਸੇ ਨਾਲ ਜਾਲੀ 'ਚ ਗੱਲ ਕਰਕੇ ਆ ਜਾਵੇ, ਜੋ ਮਰਜ਼ੀ, ਕਿਉਂਕਿ ਉੱਥੇ ਦੀ ਮੈਂ ਨਹੀਂ ਬੋਲਦਾ, ਵੀਡੀਓ ਬੋਲਦੀ ਆ, ਉਹ ਤੁਸੀਂ ਰਿਕਾਰਡ ਸ਼ਾਇਦ ਤੁਹਾਡੇ ਕੋਲ ਹੋਵੇ ਜਾਂ ਮਤਲਬ ਪ੍ਰਸ਼ਾਸਨ ਕਢਾ ਸਕਦਾ, ਕਿਉਂਕਿ ਕੋਰਟ 'ਚ ਵੀ ਸਾਨੂੰ ਲੋੜ ਪੈਣੀ ਆ। ਅਸੀਂ ਤਾਂ ਆਪ ਉੱਥੇ ਜੱਜ ਸਾਹਿਬ ਨੂੰ ਬੇਨਤੀ ਕੀਤੀ ਹੈ ਕਿ ਤੁਸੀਂ ਉਹ ਰਿਕਾਰਡ ਸਾਰਾ ਕਢਾਓ ਜੀ, ਜੋ ਜੋ ਗੱਲਾਂ ਉੱਥੇ ਹੋਈਆਂ। ਆਖਰ ਨੂੰ ਆ ਕੇ ਕੀ ਹੋਇਆ, ਜਦੋਂ ਦੁਪਹਿਰੇ ਸਾਨੂੰ ਬਹੁਤ ਔਖਾ ਤਾਂ ਰਿਜ਼ਲਟ ਲਾਇਆ ਗਿਆ, ਕਿਉਂਕਿ ਈਓ ਸਾਹਿਬ ਵੀ ਸੀਗੇ ਉੱਥੇ, ਉੱਥੇ ਮੈਡਮ ਵੀ ਸੀਗੇ, ਨਾਇਬ ਤਹਿਸੀਲਦਾਰ ਸਾਹਿਬ ਵੀ ਸੀਗੇ, ਉਹ ਸਾਰੇ ਇਹ ਗੱਲ ਦੇ ਗਵਾਹ ਨੇ, ਲੋਕ ਗਵਾਹ ਨੇ ਉੱਥੋਂ ਦੇ ਜਿਹੜੇ ਹਲਕੇ ਦੇ ਸਾਰੇ ਜੋ ਕਾਊਂਟਿੰਗ ਏਜੰਟ ਸੀ ਉਹ ਗਵਾਹ ਨੇ ਕਿ ਸਾਨੂੰ ਬੜੀ ਦੇਰ ਬਾਅਦ ਸ਼ਾਮ ਨੂੰ ਪੰਜ ਛੇ ਵਜੇ ਤਾਂ ਸਾਨੂੰ ਉਹ ਦੇਣ ਲੱਗਿਆ ਜਿਹੜਾ ਰਿਜ਼ਲਟ ਬਲੋ ਉਹਦਾ ਜ਼ੋਨਾਂ ਦਾ ਆਉਂਦਾ ਸੀਗਾ। ਚਲੋ ਉਹ ਦੇਣ ਦੇ ਉਪਰੰਤ ਜਦੋਂ ਅਸੀਂ ਮਤਲਬ ਦੇਖਿਆ ਕਈ ਜਗ੍ਹਾ ਇਹ ਕਹਿੰਦਾ ਨਾ ਇੱਥੋਂ ਦਾ ਮੰਤਰੀ ਹੈ ਜਿਹੜਾ, ਕਹਿੰਦਾ ਵੀ ਕੋਈ ਰੌਲਾ ਨਹੀਂ ਪਿਆ, ਬੜੀ ਸ਼ਾਂਤੀ ਚੱਲੀ ਹੈ ਜੀ। ਸਾਡਾ ਜਿਹੜਾ ਮਸਲਾ ਹੋਇਆ ਉਹ ਤੋਂ ਪਹਿਲਾਂ ਇੱਕ ਝੜਪ ਹੋਈ ਆ ਆਮ ਆਦਮੀ ਪਾਰਟੀ ਅਤੇ ਕਾਂਗਰਸ ਦੀ, ਬੜੀ ਬਹਿਸ ਹੋਈ, ਗਾਲੀ ਗਲੋਚ ਵੀ ਹੋਈ, ਉਹ ਲੋਕ ਗਵਾਹ ਆ, ਮੂਵੀ ਮੂਵੀ ਕਢਾਉਣ ਉੱਥੋਂ ਅੰਦਰ ਦਾ, ਉੱਥੇ ਸ਼ਾਰਟ ਕਢਾਉਣ ਜਿਹੜੇ ਵੀ ਕੈਮਰੇ ਦੇ ਹੈਗੇ, ਉੱਥੇ ਸੀ ਸੀ ਟੀ ਵੀ ਕੈਮਰਾ ਲੱਗਿਆ ਸੀਗਾ, ਉਹ ਸਾਰਾ ਕੁਝ ਪਤਾ ਲੱਗੂਗਾ ਅੰਦਰ ਝਗੜਾ ਹੋਇਆ ਖਾਸਾ, ਮਤਲਬ ਬਹਿਸ ਹੋਈ ਆ, ਲੜਾਈ ਇੱਥੋਂ ਤੱਕ ਕਿ ਬਾਹਰ ਨਿਕਲਣ ਤੱਕ ਰੌਲਾ ਪੈਣ, ਬਹੁਤ ਕਾਫੀ ਕੁਛ ਹੋਇਆ। ਉਦੋਂ ਮੈਡਮ ਕੁਛ ਨਹੀਂ ਬੋਲੇ ਕਿਉਂਕਿ ਉਹ ਸਰਕਾਰ ਦੇ ਪੱਖ ਵਾਲਿਆਂ ਦੀ ਗੱਲ ਸੀਗੀ, ਉੱਥੇ ਮੈਡਮ ਨੇ ਕੁਛ ਨਹੀਂ ਕਿਸੇ ਨੂੰ ਕਿਹਾ, ਬਾਹਰ ਜਾਣ ਨੂੰ ਨਹੀਂ ਕਿਹਾ। ਹੋਇਆ ਕਿ ਉਸ ਤੋਂ ਉਪਰੰਤ ਤਿੰਨ ਬੰਦੇ ਸ਼ਹਿਰ ਦੇ, ਕਿਉਂਕਿ ਇਹ ਮੰਤਰੀ ਕਹਿੰਦਾ ਨਾ, ਕਹਿੰਦਾ ਇਹਨੂੰ ਆਦਤ ਹੈ, ਹਾਂ ਜੇ ਸਾਡੇ ਨਾਲ ਧੱਕਾ ਹੋ ਮੈਨੂੰ ਆਦਤ ਹੈ ਮੈਨੂੰ ਜ਼ੁਲਮ ਦੇ ਖਿਲਾਫ ਖੜ੍ਹਨ ਦੀ, ਜੇ ਕੋਈ ਧੱਕਾ ਕਰੂ ਉਹਦੇ ਖਿਲਾਫ ਮੈਨੂੰ ਲੜਨ ਦੀ ਆਦਤ ਆ, ਮੈਂ ਪਹਿਲਾਂ ਵੀ ਧ ਧੱਕੇ ਦੇ ਖਿਲਾਫ ਖੜ੍ਹਿਆ, ਹੁਣ ਵੀ ਮੈਂ ਆਪਣੇ ਵਰਕਰਾਂ ਨਾਲ ਆਪਣੇ ਲੋਕਾਂ ਨਾਲ ਮੈਂ ਜ਼ਰੂਰ ਖੜੂੰਗਾ, ਇਹ ਮੇਰੀ ਆਦਤ ਆ, ਮੈਂ ਆਦਤ ਤੋਂ ਮਜਬੂਰ ਹਾਂ ਕਿ ਮੈਂ ਜੇ ਮੇਰੇ ਲੋਕਾਂ ਨਾਲ ਮੈਂ ਧੱਕਾ ਨਹੀਂ ਦੇਖ ਸਕਦਾ, ਭਾਵੇਂ ਕੁਛ ਵੀ ਮੇਰੇ ਨਾਲ ਕਰ ਲੈਣ, ਮੈਂ ਆਪਣੇ ਵਰਕਰਾਂ ਨਾਲ, ਮੇਰੀ ਜ਼ਿੰਮੇਵਾਰੀ ਹੈ ਕਿ ਮੇਰੇ ਵਰਕਰ ਬਾਅਦ 'ਚ ਕਿਸੇ ਵੀ ਚੀਜ਼ ਦਾ ਸ਼ਿਕਾਰ ਹੋਣਗੇ, ਪਹਿਲਾਂ ਮੈਂ ਉਹਨਾਂ ਨਾਲ ਖੜੂੰਗਾ। ਮੈਂ ਜਦੋਂ ਮੈਂ ਉੱਥੇ ਬੈਠਾ, ਅਸੀਂ ਕੋਈ ਉੱਥੇ ਇਹ ਤਾਂ ਹੈ ਨਹੀਂ ਅਸੀਂ ਉਮੀਦਵਾਰ ਦੀ ਜਗ੍ਹਾ ਬੈਠੇ ਹਾਂ, ਕੋਈ ਨੱਕ ਸਾਨੂੰ ਵੈਸੇ ਹੀ ਮੂੰਹ ਨੱਕ ਕੰਨ ਸਾਡੇ ਨੱਕ ਬੰਨ੍ਹ ਅੱਖਾਂ ਬੰਨ੍ਹ ਕੇ ਬਿਠਾ ਦਿਓ ਉੱਥੇ, ਜਾਂ ਸਾਨੂੰ ਬੋਲਣ ਦਾ ਅਧਿਕਾਰ ਹੀ ਨਹੀਂ। ਬੰਦੇ ਇਹਨਾਂ ਦੇ ਆਏ ਤਿੰਨ ਬੰਦੇ, ਮੈਂ ਨਾਮ ਲੈ ਦਿੰਦਾ, ਮੈਨੂੰ ਕੋਈ ਇਤਰਾਜ਼ ਨਹੀਂ, ਕਿਉਂਕਿ ਜਿਹੜੀਆਂ ਧਾਂਦਲੀਆਂ ਇਹਨਾਂ ਨੇ ਕੀਤੀਆਂ ਨੇ ਫਿਰ ਇਤਰਾਜ਼ ਵੀ ਹੁੰਦੇ ਆ ਇਹਨਾਂ 'ਤੇ। ਮੈਨੂੰ ਲੱਗਦਾ ਕਾਂਗਰਸ ਪਾਰਟੀ ਨੇ ਵੀ ਇਹਨਾਂ 'ਤੇ ਇੱਕ ਦਿਨ ਪਹਿਲਾਂ ਰਿਪੋਰਟ ਕੀਤੀ ਹੈ, ਜਿਹੜੇ ਇੱਥੋਂ ਦੇ ਇੱਕ ਪਰਮਪ੍ਰੀਤ ਪੌਂਪੀ ਕੌਂਸਲਰ ਆ, ਇੱਥੋਂ ਰਜਿੰਦਰ ਸਿੰਘ ਜੀਤ ਹੈ ਜਿਹੜਾ ਹੁਣੇ ਹੁਣੇ ਅਕਾਲੀ ਦਲ ਚੋਂ ਗਏ ਆ, ਤੇ ਨਾਲ ਹੀ ਇਹਨਾਂ ਦਾ ਪੀਏ ਹੈ ਜਿਹੜਾ ਮਤਲਬ ਕਰਨ ਅਰੋੜਾ, ਉਹ ਫੋਨ ਵੀ ਅੰਦਰ ਚਲਾ ਰਹੇ ਨੇ। ਉਹ ਅੰਦਰ ਆ ਗਏ ਜਦੋਂ ਇਹਨਾਂ ਦੀ ਕਾਂਗਰਸ ਤੇ ਦੀ ਆਮ ਆਦਮੀ ਬਹਿਸ ਤੋਂ ਬਾਅਦ ਚਲੋ ਸ਼ਾਂਤੀ ਹੋ ਗਈ, ਉਸ ਤੋਂ ਬਾਅਦ ਉਹ ਅੰਦਰ ਆ ਗਏ, ਫੋਨ ਵੀ ਅੰਦਰ ਯੂਜ਼ ਕੀਤਾ ਜਾ ਰਿਹਾ। ਅੰਦਰ ਉਹ ਮਤਲਬ ਉਹ ਪਿੱਛੇ ਜਾਲੀ ਦੇ ਪਿੱਛੇ ਆਪਣੇ ਲੋਕਾਂ ਦੇ ਪਿੱਛੇ ਖੜ੍ਹੇ ਆ। ਅਸੀਂ ਜਦੋਂ ਪਹਿਲਾਂ ਇਤਰਾਜ਼ ਜਤਾਇਆ ਵੀ ਇਹ ਇਹ ਲੋਕਾਂ ਨੇ ਪਹਿਲਾਂ ਦੋ ਨੰਬਰ ਜਿਹੜੀ ਵਾਰਡ 'ਚ ਚੋਣ ਹੋਈ ਹੈ, ਅੱਜ ਤੱਕ ਉਹਦੀ ਜਾਂਚ ਚੱਲ ਰਹੀ ਆ, ਰਿਟ ਪਈ ਹੋਈ ਆ ਹਾਈ ਕੋਰਟ, ਉਹ 'ਚ ਇਹਨਾਂ ਨੇ ਪੌਂਪੀ ਦੇ ਖਿਲਾਫ ਹੋਰ ਇਹਨਾਂ ਦੇ ਬੰਦਿਆਂ ਦੇ ਖਿਲਾਫ ਇੱਕ ਜਾਂਚ ਚੱਲ ਰਹੀ ਆ ਜਿਹੜੀ ਇਹਨਾਂ ਨੇ ਮਸ਼ੀਨ ਤੋੜੀ ਆ। ਇਹੋ ਜਿਹੇ ਜਿਹੜੇ ਲੋਕ ਧਾਂਦਲੀਆਂ ਕਰਦੇ ਨੇ, ਵੋਟਾਂ ਪਰਚੀਆਂ ਪਾੜਦੇ ਨੇ ਜਾਂ ਮਤਲਬ ਇੱਥੋਂ ਉਹਨਾਂ ਨੂੰ ਵਿਘਨ ਪਾਉਂਦੇ ਨੇ ਵੋਟਾਂ ਦੀ ਗਿਣਤੀ 'ਚ, ਉਹੋ ਜਿਹੇ ਲੋਕਾਂ ਨੂੰ ਜਦ ਅੰਦਰ ਆਉਂਦੇ ਆ ਬਿਨਾਂ ਉਹਨਾਂ ਕੋਲ ਕੋਈ ਕਾਊਂਟਿੰਗ ਏਜੰਟ ਦਾ ਕੋਈ ਮਤਲਬ ਪੇਪਰ ਨਹੀਂ ਹੈ, ਕੋਈ ਉਹਨਾਂ ਕੋਲ ਇਲੈਕਸ਼ਨ ਏਜੰਟ ਦਾ ਨਹੀਂ ਬਣਿਆ I card, ਉਹ ਫਿਰ ਵੀ ਅੰਦਰ ਫਿਰਦੇ ਨੇ। ਫਿਰ ਸਾਡਾ ਇਤਰਾਜ਼ ਕਰਨਾ ਤਾਂ ਲਾਜ਼ਮੀ ਸੀ। ਜਦੋਂ ਮੈਂ ਉਸ ਸਮੇਂ ਸਾਡਾ ਇੱਕ ਉਮੀਦਵਾਰ ਸੀ ਬਲਾਕ ਸੰਮਤੀ ਦਾ ਤਾਰੀ, ਜਿਹੜਾ ਇੱਥੋਂ ਅਵਤਾਰ ਸਿੰਘ ਤਾਰੀ ਕਲਾਹੇ ਤੋਂ ਖੜ੍ਹਾ ਸੀ, ਕਲਾਹੇ ਜ਼ੋਨ ਤੋਂ, ਉਹਨੂੰ ਭੇਜਿਆ ਕਿ ਮੈਡਮ ਨੂੰ ਬੇਨਤੀ ਕਰੋ। ਮੈਡਮ ਕੋਲ ਗਿਆ, ਉਹ ਜਾ ਕੇ ਉਹਨੇ ਬੇਨਤੀ ਕੀਤੀ ਕਿ ਮੈਡਮ ਮੈਂ ਬਲਾਕ ਸੰਮਤੀ ਦਾ ਉਮੀਦਵਾਰ ਹਾਂ, ਵੀ ਅਸੀਂ ਇਹ ਜਿਹੜਾ ਉਹ ਬੰਦੇ ਬਾਹਰਲੇ ਫਿਰਦੇ ਆ, ਇਹਨਾਂ ਕੋਲ ਕੋਈ I card ਨਹੀਂ ਹੈਗਾ, ਇਹਨਾਂ ਨੂੰ ਬਾਹਰ ਕੱਢਿਆ ਜਾਵੇ, ਵੀ ਸਾਨੂੰ ਇੱਥੇ ਖਦਸ਼ਾ ਵੀ ਧਾਂਦਲੀ ਹੋ ਸਕਦੀ ਹੈ। ਮੈਡਮ ਉਹਦੇ ਬਹੁਤ ਬੁਰੀ ਤਰ੍ਹਾਂ ਉਹਦੇ ਗਲ ਪੈ ਗਈ, ਬਹੁਤ ਮਤਲਬ ਕਹਿ ਦੂੰਗਾ ਬਹੁਤ ਹੱਦ ਤੱਕ ਉਹਨੂੰ ਗਲਤ ਬੋਲੀ। ਫਿਰ ਮੈਂ ਜ਼ਰੂਰ ਖੜ੍ਹਾ ਹੋਇਆ, ਮੈਂ ਖੜ੍ਹਾ ਹੋ ਕੇ ਮੈਡਮ ਤੁਸੀਂ ਪਾਰਸ਼ੈਲਿਟੀ ਕਰ ਰਹੇ ਹੋ, ਗਲਤ ਹੋ ਰਿਹਾ, ਵੀ ਅਸੀਂ ਬੈਠੇ ਹਾਂ, ਅਸੀਂ ਆਪਣੇ ਲੋਕਾਂ ਨੂੰ ਇੱਥੇ ਉਹਨਾਂ ਦੀ ਗਿਣਤੀ ਸਹੀ ਤਰੀਕੇ ਨਾਲ ਕਰਾਉਣ ਵਾਸਤੇ ਬੈਠੇ ਹਾਂ, ਅਸੀਂ ਇਹ ਇਸ ਕਰਕੇ ਬੈਠੇ ਹਾਂ ਕਿ ਸਹੀ ਗਿਣਤੀ ਹੋ ਸਕੇ, ਰਿਜ਼ਲਟ ਸਹੀ ਆ ਸਕਣ। ਮੈਡਮ ਮੈਨੂੰ ਬਹੁਤ ਬੁਰੀ ਤਰ੍ਹਾਂ ਮਤਲਬ ਮੇਰੇ ਗਲ ਪੈ ਗਈ, ਕਹਿੰਦੀ ਮੈਂ ਤੁਸੀਂ ਮਾਹੌਲ ਖਰਾਬ ਕਰਦੇ ਹੋ, ਤੁਸੀਂ ਇਹ ਕਰਦੇ ਹੋ, ਉਹ ਕਰਦੇ ਹੋ, ਤੁਹਾਨੂੰ ਮੈਂ ਬਾਹਰ ਕੱਢ ਦੂੰ। ਮੈਂ ਕਿਹਾ ਜੀ ਅਸੀਂ ਹੱਕ ਨਾਲ ਬੈਠੇ ਹਾਂ, ਅਸੀਂ ਕਿਹੜਾ ਬਿਨਾਂ ਕਿਸੇ ਉਹ ਤੋਂ ਬੈਠੇ ਹਾਂ, ਪਰਮਿਸ਼ਨ ਤੋਂ ਪਰਮਿਸ਼ਨ ਲੈ ਕੇ ਬੈਠੇ ਹਾਂ ਅਸੀਂ। ਫਿਰ ਮੈਂ ਉੱਥੇ ਬੈਠ ਗਿਆ, ਮੈਡਮ ਕਹਿੰਦੀ ਮੈਂ ਤੁਹਾਨੂੰ ਬਾਹਰ ਕੱਢ ਦੂੰ। ਮੈਂ ਕਿਹਾ ਜੀ ਮੈਂ ਐਂ ਨਹੀਂ ਜਾਣਾ ਹੈਗਾ, ਤੁਹਾਡੀ ਕੋਈ ਧੱਕੇ ਨਾਲ ਕੱਢਣਾ, ਜੇ ਤੁਸੀਂ ਧੱਕੇਸ਼ਾਹੀ ਕਰਨੀ ਹੈ ਕਰ ਲਓ, ਨਹੀਂ ਮੈਂ ਤਾਂ ਮੇਰਾ ਅਧਿਕਾਰ ਆ, ਮੈਂ ਅੰਦਰ ਬੈਠੂੰਗਾ। ਮੈਂ ਬੈਠਿਆ, ਪਰ ਪੁਲਿਸ ਗਈ। ਪਹਿਲਾਂ ਜਿਹੜੀ ਪਲੈਨਿੰਗ ਸਾਡੇ ਕੋਲ ਉਹ ਵੀ ਪੰਦਰਾਂ ਵੀਹ ਮਿੰਟ ਪਹਿਲਾਂ ਆ ਗਈ ਸੀ ਕਿ ਡੀ ਐਸ ਪੀ, ਇੱਕ ਸੀ ਆਈ ਸਟਾਫ ਦਾ ਇੰਚਾਰਜ, ਦੋਏ ਸਿਟੀ ਦੇ ਇੰਚਾਰਜ, ਸਦਰ ਦਾ ਇੰਚਾਰਜ, ਸਾਰੇ ਉੱਥੇ ਇੰਚਾਰਜ, ਪੰਜੇ ਥਾਣਿਆਂ ਦੇ, ਤਿੰਨੇ ਥਾਣਿਆਂ ਦੇ ਇੰਚਾਰਜ ਅਤੇ ਡੀ ਐਸ ਪੀ ਅਤੇ ਨਾਲ ਸੀ ਆਈ ਇੰਚਾਰਜ ਅਤੇ ਨਾਲ ਮਤਲਬ ਸਾਰੀ ਫੋਰਸ ਲੈ ਕੇ ਧੱਕੇ ਨਾਲ ਉੱਥੋਂ ਹਾਲ ਚੋਂ ਕੱਢ ਕੇ। ਹਾਲਾਂਕਿ ਮੈਂ ਕਿਹਾ, ਮੈਂ ਉੱਤੋਂ ਜਦ ਪੌੜੀ ਤੋਂ ਖਿੱਚ ਕੇ ਲਿਆਇਆ, ਮੈਂ ਉਹਨਾਂ ਨੂੰ ਕਿਹਾ ਵੀ ਮੈਨੂੰ ਤੁਸੀਂ ਮਤਲਬ ਆਰਾਮ ਨਾਲ, ਮੈਂ ਤੁਹਾਡੇ ਨਾਲ ਚੱਲਦਾ, ਵੀ ਤੁਸੀਂ ਆਰਾਮ ਨਾਲ ਲੈ ਕੇ ਚਲੋ ਜਾਣਾ, ਇਹ ਕੀ ਬਦਤਮੀਜ਼ੀ ਹੈ, ਤੁਸੀਂ ਮਤਲਬ ਧੱਕੇ ਨਾਲ ਲੈ ਕੇ ਜਾ ਰਹੇ ਹੋ। ਤੋ ਬਾਕੀ ਤੁਹਾਡੇ ਸਾਹਮਣੇ ਮੂਵੀ ਤੁਸੀਂ ਦੇਖੀ ਆ ਸਾਰਿਆਂ ਨੇ, ਜੋ ਧੱਕੇਸ਼ਾਹੀ ਹੋਈ ਆ, ਉਹ ਉਹ ਹੂਟਿੰਗ ਕਹਿੰਦਾ, ਮੈਂ ਨਾਅਰੇਬਾਜ਼ੀ ਜ਼ਰੂਰ ਕੀਤੀ ਹੈ ਧੱਕੇਸ਼ਾਹੀ ਖਿਲਾਫ, ਮੈਂ ਮਤਲਬ ਜਿਹੜੀ ਅਸੀਂ ਕਰ ਸਕਦੇ ਹਾਂ, ਪੰਜਾਬ ਸਰਕਾਰ ਮੁਰਦਾਬਾਦ ਦੇ ਨਾਅਰੇ ਲਾਏ ਨੇ ਅਤੇ ਲੋਕਤੰਤਰ ਦਾ ਘਾਣ ਦੇ ਨਾਅਰੇ ਮੈਂ ਜ਼ਰੂਰ ਲਾਏ ਨੇ। ਹੋਰ ਕੋਈ ਹੂਟਿੰਗ ਪਹਿਲਾਂ ਹੋਈ ਹੋਵੇ, ਵੀਡੀਓ ਉੱਥੋਂ ਕਾਨਫਰੰਸ 'ਤੇ ਉੱਥੇ ਜਿਹੜੀ ਹਾਲ 'ਚ ਹੈ ਜਿਹੜਾ, ਉੱਥੇ ਸੀ ਸੀ ਟੀ ਵੀ ਫੁਟੇਜ ਕਢਾ ਕੇ ਦੇਖ ਲੈਣ, ਇੱਕ ਵੀ ਉੱਥੇ ਕੋਈ ਹੂਟਿੰਗ ਹੋਈ ਹੋਵੇ, ਕਿਸੇ ਨਾਲ ਕੋਈ ਰੌਲਾ ਪਿਆ ਹੋਵੇ, ਕਿਸੇ ਨਾਲ ਕੋਈ ਗਾਲੀ ਗਲੋਚ ਹੋਈ ਹੋਵੇ। ਹਾਂ, ਅਸੀਂ ਆਪਣੇ ਹੱਕ ਵਾਸਤੇ ਮੈਡਮ ਨੂੰ ਬੇਨਤੀ ਜ਼ਰੂਰ ਕਰੀ ਆ, ਉਹ ਥੋੜ੍ਹੀ ਜਿਹੀ ਜਿਹੜੀ ਉਨੀ ਕੁ ਬਹਿਸ ਜ਼ਰੂਰ ਆ। ਮੈਡਮ ਕਹਿੰਦੇ ਧੱਕੇ ਨਾਲ ਬਾਹਰ ਕੱਢਦਾ, ਮੈਂ ਜੀ ਅਸੀਂ ਜਾਂਦੇ ਨਹੀਂ, ਇੰਨੀ ਗੱਲ ਹੋਈ ਆ। ਫੋਰਸ ਲਿਆ ਕੇ ਫੋਰਸਫੁਲੀ ਸਾਨੂੰ ਬਾਹਰ ਕੱਢਿਆ ਗਿਆ, ਸਾਨੂੰ ਜਿਹੜੇ ਹਾਲਾਤ ਨਾਲ ਉੱਥੋਂ ਲੈ ਕੇ ਗਏ ਆ। ਤੁਸੀਂ ਮੀਡੀਆ ਵਾਲੇ ਭਰਾ ਤੁਹਾਡੇ ਸਾਰੇ ਤੁਸੀਂ ਹਾਜ਼ਰ ਸੀ, ਤੁਹਾਡਾ ਵੀ ਧੰਨਵਾਦ ਕਰਦਾ।
ਤੁਹਾਡੀ ਵਜ੍ਹਾ ਨਾਲ ਉਹ ਵੀਡੀਓ ਬਣੀ ਹੈ, ਉਹ ਵੀਡੀਓ ਬਣ ਕੇ ਲੋਕਾਂ ਦੇ ਸਾਹਮਣੇ ਆਈ ਆ। ਕਿੰਨੀ ਧੱਕੇ ਨਾਲ, ਤਸ਼ੱਦਦ ਨਾਲ ਉੱਥੋਂ ਲੈ ਕੇ ਗਏ ਆ, ਜੋ ਹਾਲਾਤ ਬਣਾਏ ਗਏ, ਇੱਕ ਡਰ ਦਾ ਮਾਹੌਲ ਬਣਾਇਆ ਗਿਆ। ਸਾਡੇ ਬਾਕੀ ਜਿਹੜੇ ਜਿਹੜੇ ਕਾਊਂਟਿੰਗ ਤੇ ਸਾਡੇ ਏਜੰਟ ਬੈਠੇ ਸੀ ਜਾਂ ਜਿਹੜੇ ਸਾਡੇ ਉੱਥੇ ਮੈਂਬਰ ਬੈਠੇ ਸੀ, ਉਹ ਸਾਰਿਆਂ ਤੇ ਇੱਕ ਡਰ ਦਾ, ਸਹਿਮ ਦਾ ਮਾਹੌਲ ਬਣਾਇਆ ਗਿਆ। ਉਹ ਕਿਉਂਕਿ ਇਹ ਚਾਹੁੰਦੇ ਸੀ ਕਿ ਉਹਨੂੰ ਜੋ ਰਿਜ਼ਲਟ ਆ ਉਹਨੂੰ ਬਦਲਿਆ ਜਾ ਸਕੇ, ਉਹਨੂੰ ਪ੍ਰਭਾਵਿਤ ਕੀਤਾ ਜਾ ਸਕੇ ਜਾਂ ਇਹਨਾਂ ਦੇ ਜਿਹੜੇ ਸਾਡੇ ਉਮੀਦਵਾਰ ਸੀ ਬਲਾਕ ਸੰਮਤੀ ਦੇ ਜਾਂ ਜ਼ਿਲ੍ਹਾ ਪ੍ਰੀਸ਼ਦ ਦੇ, ਉਹਨੂੰ ਹਰਾਇਆ ਜਾ ਸਕੇ।
ਹੁਣ ਅਗਲਾ ਲਾਈਨ ਆਫ ਐਕਸ਼ਨ ਕੀ ਹੋਏਗਾ?
ਦੇਖੋ ਜੀ, ਅਸੀਂ ਇੱਕ ਤਾਂ ਚਲੋ ਜੋ ਇਹਨਾਂ ਨੇ ਸਾਡੇ ਤੇ, ਕਿਉਂਕਿ ਮੈਨੂੰ ਤਿੰਨ ਘੰਟੇ ਬਿਨਾਂ ਕਿਸੇ ਅਰੈਸਟ ਤੋਂ ਮੈਨੂੰ ਥਾਣੇ ਲਿਆ ਕੇ ਰੱਖਿਆ, ਉਹਦਾ ਵੀ ਅਸੀਂ ਹਿਸਾਬ ਕਿਤਾਬ ਪੁੱਛਣਾ। ਜੇ ਤੁਸੀਂ ਪਰਚਾ ਦਿੱਤਾ ਸੀ ਪਹਿਲੀ ਘੜੀ, ਤੁਸੀਂ ਪਰਚਾ ਲਿਜਾ ਕੇ ਨੌ ਵਜੇ ਤੁਸੀਂ ਮੈਨੂੰ ਥਾਣੇ ਲੈ ਗਏ, ਨੌ ਵਜੇ ਲੈ ਕੇ ਤੁਸੀਂ ਮੇਰੀ ਸਾਢੇ ਨੌ, ਸਵਾ ਨੌ ਮੇਰੀ ਅਰੈਸਟ ਪਾ ਦਿਓ। ਪੰਦਰਾਂ ਮਿੰਟ ਤੁਸੀਂ ਅਰੈਸਟ ਵੱਧ ਤੋਂ ਵੱਧ ਤੁਸੀਂ ਮੈਨੂੰ ਰੱਖ ਸਕਦੇ ਹੋ, ਮੇਰੀ ਅਰੈਸਟ ਪਾਓ। ਤੁਸੀਂ ਸਾਢੇ ਤਿੰਨ ਘੰਟੇ ਮੈਨੂੰ ਬਿਨਾਂ ਅਰੈਸਟ ਤੋਂ ਰੱਖਿਆ, ਰਾਤ ਨੂੰ ਸਾਢੇ ਬਾਰਾਂ ਵਜੇ ਪਰਚਾ ਦਰਜ ਕੀਤਾ। ਉਸ ਤੋਂ ਉਸ ਤੋਂ ਬਾਅਦ ਤੇ ਦੂਜੇ ਦਿਨ ਚਲੋ ਪੇਸ਼ ਹੋਇਆ, ਜਿਹੜੀਆਂ ਧਾਰਾਂ, ਜਦ ਕੋਈ ਕਿਸੇ ਦੇ ਨੇੜੇ ਨਹੀਂ, ਮੈਂ ਮੈਡਮ ਦੇ ਨੇੜੇ ਨਹੀਂ ਲੱਗਿਆ, ਕੋਈ ਵੋਟਾਂ ਦੇ ਨੇੜੇ ਨਹੀਂ ਗਿਆ, ਕਿਸੇ ਕੋਈ ਕਾਊਂਟਿੰਗ ਏਜੰਟ ਕਹਿ ਦੇ ਕੋਈ ਜਾਂ ਜਿਹੜੇ ਮੁਲਾਜ਼ਮ ਉੱਥੇ ਵੋਟਾਂ ਦੀ ਗਿਣਤੀ ਕਰਾ ਰਹੇ ਸੀ, ਕਿਸੇ ਦੇ ਮੈਂ ਨੇੜੇ ਨਹੀਂ ਗਿਆ। ਮੈਡਮ ਨਾਲ ਜ਼ਰੂਰ ਜਿਹੜੀ ਗੱਲਾਂ ਤੇ, ਕਿਉਂਕਿ ਉਹ ਸਾਡਾ ਹੱਕ ਸੀਗਾ, ਅਸੀਂ ਮੈਡਮ ਨੂੰ ਕਹਿ ਰਹੇ ਸੀ ਕਿ ਗਲਤ ਹੋ ਰਿਹਾ, ਉਹ ਜ਼ਰੂਰ ਅਸੀਂ ਆਵਾਜ਼ ਬੁਲੰਦ ਕੀਤੀ ਆ। ਹੋਰ ਕੋਈ ਇਹੋ ਜਿਹੀ ਗੱਲ ਨਹੀਂ ਹੋਈ। ਜਿਹੜੀਆਂ ਗੱਲਾਂ ਇੱਥੋਂ ਦੋ ਚਾਰ ਦਿਨ ਪਹਿਲਾਂ ਮੰਤਰੀ ਨੇ ਕੀਤੀਆਂ, ਕਿਉਂਕਿ ਬੁਖਲਾਏ ਹੋਏ ਆ, ਮੈਂ ਪਹਿਲਾਂ ਵੀ ਕਿਹਾ ਸੀ ਹਾਰ ਤੋਂ ਬੁਖਲਾਏ ਹੋਏ ਆ, ਜਿਹੜੇ ਕਹਿੰਦੇ ਨਾ ਬਹੁਤ ਵੱਡੀ ਗਿਣਤੀ 'ਚ ਅਸੀਂ ਜਿੱਤ ਹਾਸਲ ਕੀਤੀ, ਵੱਡੀ ਜਿੱਤ ਹਾਸਲ ਕੀਤੀ ਹੈ। ਮੈਂ ਕਹਿੰਦਾ ਤੀਜੇ ਹਿੱਸੇ ਦੀ ਤਾਂ ਇਹਨਾਂ ਨੂੰ ਬਲਾਕ ਸੰਮਤੀ ਮਿਲੀ ਆ, ਅੱਧ ਤੇ ਇਹਨਾਂ ਨੂੰ ਜ਼ਿਲ੍ਹਾ ਪ੍ਰੀਸ਼ਦ ਆਈ ਆ। ਸ਼੍ਰੋਮਣੀ ਅਕਾਲੀ ਦਲ ਨੇ ਪੰਜ ਬਲਾਕ ਸੰਮਤੀ ਜਿੱਤਿਆ, ਇਹਨਾਂ ਨੇ ਛੇ ਜਿੱਤਿਆ, ਕੋਈ ਬਾਹਲਾ ਫਰਕ ਨਹੀਂ। ਇੱਕ ਜ਼ਿਲ੍ਹਾ ਪ੍ਰੀਸ਼ਦ ਅਸੀਂ ਜਿੱਤਿਆ, ਇੱਕ ਜ਼ਿਲ੍ਹਾ ਪ੍ਰੀਸ਼ਦ ਆਮ ਆਦਮੀ ਨੇ ਜਿੱਤਿਆ, ਕੋਈ ਬਾਹਲਾ ਫਰਕ ਨਹੀਂ। ਅੱਧ 'ਚ ਅਸੀਂ ਇਹਨਾਂ ਦੇ ਖੜ੍ਹੇ ਹਾਂ। ਸੋ ਕਿਹੜੇ ਹਿਸਾਬ ਨਾਲ ਕਹਿ ਰਹੇ ਆ ਕਿ ਅਸੀਂ ਬਹੁਤ ਵੱਡੀ ਗਿਣਤੀ 'ਚ ਅਸੀਂ ਜਿੱਤ ਪ੍ਰਾਪਤ ਕੀਤੀ ਹੈ? ਜੇ ਲੋਕ ਤੁਹਾਡੇ ਹੱਕ 'ਚ ਹੁੰਦੇ, ਜੇ ਤੁਹਾਨੂੰ ਧੱਕੇਸ਼ਾਹੀ ਕਰਨ ਦੀ ਲੋੜ ਕੀ ਸੀ? ਜੇ ਤੁਸੀਂ ਕੰਮ ਕੀਤੇ ਹੁੰਦੇ, ਲੋਕਾਂ ਨਾਲ ਡਟੇ ਹੁੰਦੇ। ਹੁਣ ਅਗਲੀ ਗੱਲ ਜਿਹੜੀ ਮੈਂ ਕਹਿਣਾ, ਮੈਂ ਅਸੀਂ ਹਾਈ ਕੋਰਟ ਅੱਜ ਇੱਕ ਰਿਟ ਪਟੀਸ਼ਨ ਦਾਖਲ ਕੀਤੀ ਹੈ, ਸਾਰੇ ਜਿਹੜੇ ਮੁਲਾਜ਼ਮ ਸੀ, ਕਿਉਂਕਿ ਅਸੀਂ ਵੀਡੀਓ ਵਾਸਤੇ ਵੀ ਉੱਥੇ ਬੇਨਤੀ ਕੀਤੀ ਹੈ ਕਿ ਜਿਹੜੀ ਵੀਡੀਓ ਅੰਦਰ ਬਣੀ ਸੀ ਉਹ ਕਢਾਈ ਜਾਵੇ, ਕਿਉਂਕਿ ਸਕੂਲ ਦੇ ਕੈਮਰੇ ਵੀ ਲੱਗੇ ਆ ਤੇ ਜਿਹੜਾ ਇਹਨਾਂ ਦਾ ਇਲੈਕਸ਼ਨ ਜਿਹੜਾ ਕਮਿਸ਼ਨ ਨੇ ਜਿਹੜੇ ਕੈਮਰੇ ਲਾਏ ਹੁੰਦੇ ਆ, ਉਹ ਵੀ ਉਹ ਵੀ ਉੱਥੇ ਅੰਦਰ ਚੱਲ ਰਹੇ ਸੀ। ਜੱਜ ਸਾਹਿਬ ਨੇ ਵੀ, ਕਿਉਂਕਿ ਅਸੀਂ ਧੰਨਵਾਦੀ ਹਾਂ ਅਦਾਲਤ ਦੇ ਵੀ, ਅਦਾਲਤ ਨੇ ਫੈਸਲਾ ਕੀਤਾ, ਸਾਨੂੰ ਜ਼ਮਾਨਤ ਦਿੱਤੀ ਆ। ਉਹ ਜੱਜ ਸਾਹਿਬ ਨੇ ਵੀ ਇਹਨਾਂ ਤੋਂ ਫੁਟੇਜ ਮੰਗੀ ਆ ਕਿ ਜਿਹੜੀ ਫੁਟੇਜ ਆ ਉੱਥੇ ਅੰਦਰ ਦੀ, ਉਹ ਸਾਨੂੰ ਲਿਆ ਕੇ ਇਮੀਡੀਏਟਲੀ ਸਾਨੂੰ ਲਿਆ ਕੇ ਦਿੱਤੀ ਜਾਵੇ। ਉਹ 'ਚ ਵੀ ਸਾਰਾ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਜਾਣਾ ਕਿ ਜੋ ਧੱਕੇਸ਼ਾਹੀ ਕੀਤੀ ਗਈ ਤੁਹਾਡੇ ਸਾਹਮਣੇ ਆ ਜਾਣੀ ਹੈ। ਹੁਣ ਰਿਟ ਅਸੀਂ ਪਾਈ ਆ, ਵਿੱਚੇ ਤਾਂ ਐਸਡੀਐਮ ਮੈਡਮ ਦੇ ਖਿਲਾਫ, ਡੀਐਸਪੀ ਦੇ ਖਿਲਾਫ, ਸੀਆਈ ਇੰਚਾਰਜ ਦੇ ਖਿਲਾਫ ਤੇ ਜਿਹੜੇ ਬਾਕੀ ਇੰਚਾਰਜ ਦੇ ਚਾਰ ਪੰਜ ਜਣਿਆਂ ਦੇ ਅਸੀਂ ਖਿਲਾਫ ਰਿਟ ਪਾਈ ਆ ਹਾਈ ਕੋਰਟ 'ਚ ਕਿ ਇਹਦਾ ਜ਼ਰੂਰ ਸਹੀ ਤਰੀਕੇ ਨਾਲ, ਕਿਉਂਕਿ ਲੋਕਤੰਤਰ ਦਾ ਘਾਣ ਹੋਇਆ, ਧੱਕੇਸ਼ਾਹੀ ਹੋਈ ਆ, ਜਿਹੜਾ ਸਾਡਾ ਅਧਿਕਾਰ ਸੀ ਉਹ ਖੋਹਿਆ ਗਿਆ। ਅਸੀਂ ਹੱਕ ਨਾਲ ਬੈਠੇ ਸੀ, ਅਸੀਂ ਕੋਈ ਇਹ ਨਹੀਂ ਇਹਨਾਂ ਵਾਂਗੂ ਜਿਹੜੇ ਇਹਨਾਂ ਦੇ ਤਿੰਨ ਚਾਰ ਨੁਮਾਇੰਦੇ ਤੁਰੇ ਫਿਰਦੇ ਸੀ ਕਿ ਉਹ ਬਿਨਾਂ ਕਿਸੇ ਕਾਰਡ ਤੋਂ, ਬਿਨਾਂ ਕਿਸੇ I card ਤੋਂ ਅੰਦਰ ਤੁਰੇ ਫਿਰਦੇ ਸੀ, ਫੋਨ ਵਰਤ ਰਹੇ ਸੀ। ਤੁਸੀਂ ਇੱਕ ਹੋਰ ਗੱਲ ਕਰਦਾ, ਤੁਸੀਂ ਮੈਡਮ ਦਾ ਫੋਨ ਕਢਾ ਕੇ ਦੇਖੋ ਜੀ, ਸਰਕਾਰ ਕਢਾ ਲਵੇ, ਜੱਜ ਸਾਹਿਬ ਕਢਾ ਲੈਣ, ਜੇ ਨਾ ਦਸ ਦਸ ਮਿੰਟ ਬਾਅਦ ਇਹਨਾਂ ਦੇ ਜਿਹੜੇ ਆ ਜਿਹੜੇ ਬੰਦਿਆਂ ਦੇ ਮੈਂ ਨਾਮ ਲਏ ਆ, ਇਹਨਾਂ ਨਾਲ ਗੱਲ ਹੁੰਦੀ ਰਹੀ ਆ, ਮੰਤਰੀ ਦੀ ਗੱਲ ਹੁੰਦੀ ਰਹੀ ਆ ਬਾਰ-ਬਾਰ ਉਹਨਾਂ, ਕਿਉਂਕਿ ਇੰਨਾ ਪ੍ਰੈਸ਼ਰ ਸੀ। ਮੈਡਮ ਪੰਜ ਮਿੰਟ ਬਾਅਦ ਫੋਨ ਆਉਂਦਾ ਸੀ, ਬਾਹਰ ਨੂੰ ਭੱਜਦੇ ਸੀ, ਪੰਜ ਮਿੰਟ ਬਾਅਦ ਫੋਨ ਆਉਂਦਾ ਸੀ, ਬਾਹਰ ਨੂੰ ਭੱਜਦੇ ਸੀ। ਉਹ ਸਾਰਾ ਪ੍ਰੈਸ਼ਰ ਉਹ ਜਿਹੜਾ ਉਹਨਾਂ ਤੇ ਮਤਲਬ ਬਿਲਟ ਹੋਇਆ ਸੀ, ਉਹ ਸਾਰਾ ਸਾਡੇ ਤੇ ਕੱਢਿਆ ਗਿਆ, ਸਾਡੇ ਤੇ ਆਪਣੀ ਫਰਸਟ੍ਰੇਸ਼ਨ ਕੱਢੀ ਗਈ, ਸਾਨੂੰ ਧੱਕਾ ਧੱਕਾ ਸਾਡੇ ਤੇ ਕੀਤਾ ਗਿਆ। ਸੋ ਇਹ ਇਹ ਜਿਹੜੀ ਮੈਂ ਹਾਈ ਕੋਰਟ ਨੂੰ ਇਹ ਰਿਟ ਪਾਈ ਹੈ ਕਿ ਇਹਨੂੰ ਜਿਹੜੀ ਐਫ ਆਈ ਆਰ ਕੀਤੀ ਗਈ ਆ, ਉਹਦੀ ਸਹੀ ਜਾਂਚ ਕੀਤੀ ਜਾਣੀ ਚਾਹੀਦੀ ਆ। ਸਾਨੂੰ ਗਲਤ ਐਫ ਆਈ ਆਰ ਕੀਤੀ ਗਈ ਆ, ਉਹਦੀ ਕੁਐਸ਼ਨਿੰਗ ਹੋਣੀ ਚਾਹੀਦੀ ਆ। ਸਾਡੇ ਨਾਲ ਧੱਕੇਸ਼ਾਹੀ ਹੋਈ ਆ। ਸਾਨੂੰ ਇਲੈਕਸ਼ਨ ਕਮਿਸ਼ਨ ਨੂੰ ਵੀ ਅਸੀਂ ਕੱਢੀਆਂ ਨੇ ਜੋ ਆਪਣੇ ਐਪਲੀਕੇਸ਼ਨਾਂ ਕਿ ਸਾਡੇ ਨਾਲ ਜੋ ਜੋ ਵੀ ਧੱਕੇਸ਼ਾਹੀ ਹੋਈ ਉਹਦਾ ਸਹੀ ਜਾਂਚ ਹੋਵੇ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋਵੇ। ਗੱਲ ਇਹ ਇਹੀ ਹੈ ਕਿ ਜੋ ਘਪਲੇ ਹੋਏ ਆ ਜਾਂ ਜੋ ਘਪਲੇ ਇਹਨਾਂ ਨੇ ਕੀਤੇ, ਉਹਦਾ ਡਰ ਸਾਡੀ ਪਾਰਟੀ ਨੂੰ ਸੀਗਾ, ਸਾਡੇ ਵਰਕਰਾਂ ਨੂੰ ਸੀ, ਇਸ ਲਈ ਅਸੀਂ ਆਵਾਜ਼ ਬੁਲੰਦ ਕੀਤੀ ਆ। ਅੱਗੇ ਤੋਂ ਵੀ ਅਸੀਂ ਆਪਣੇ ਵਰਕਰਾਂ ਵਾਸਤੇ ਆਵਾਜ਼ ਬੁਲੰਦ ਕਰਦੇ ਰਹਾਂਗੇ। ਸਾਨੂੰ ਕੋਈ ਘਬਰਾਹਟ ਨਹੀਂ। ਤੁਸੀਂ ਜੇਲ੍ਹ ਭੇਜ ਲਿਆ, ਕੋਈ ਨਹੀਂ, ਹੋਰ ਕਿਤੇ ਭੇਜਣਾ ਭੇਜ ਲਓ, ਪਰ ਲੋਕਾਂ ਦਾ ਸਾਥ ਚਾਹੀਦਾ। ਲੋਕਾਂ ਨੂੰ ਸਾਰਾ ਕੁਝ ਪਤਾ, ਖੰਨੇ ਦੇ ਲੋਕ, ਖੰਨੇ ਹਲਕੇ ਦੇ ਲੋਕ ਕੱਲੀ ਕੱਲੀ ਗੱਲ ਜਾਣਦੇ ਆ, ਕਿ ਗੱਲ ਜਾਣਦੇ ਆ ਕਿ ਜੋ ਕੁਛ ਉੱਥੇ ਹੋਇਆ, ਜੋ ਧੱਕੇਸ਼ਾਹੀ ਹੋਈ ਆ, ਜੋ ਧਾਂਦਲੀ ਕਰਨ ਦੀ ਕੋਸ਼ਿਸ਼ ਕੀਤੀ ਆ, ਲੋਕਾਂ ਦੇ ਸਾਹਮਣੇ ਆ। ਆਉਣ ਵਾਲੇ
ਤੇ ਜਿਹੜਾ ਜ- ਅਕਾਲੀ ਦਲ ਦੇ ਵਰਕਰਾਂ ਤੇ ਪਰਚੇ ਦਰਜ ਕੀਤੇ ਗਏ ਨੇ, ਜਿਹੜੇ ਜੀਟੀ ਰੋਡ ਜਾਮ ਕੀਤਾ ਸੀ, ਉਹਦੇ 'ਚ ਇਹ ਕਿਹਾ ਗਿਆ ਵੀ ਤੁਸੀਂ ਉਹਨਾਂ ਨੂੰ ਉਤਸ਼ਾਹਿਤ ਕੀਤਾ ਸੀਗਾ ਉਸ ਚੀਜ਼ ਨੂੰ।
ਇਹ ਦੇਖੋ ਜੀ, ਇੱਕ ਤਾਂ ਮੇਰੇ ਕੋਲ ਜਦੋਂ ਮੈਂ ਉੱਥੇ ਏਜੰਟ ਬਣ ਕੇ ਬੈਠਾ ਸੀ, ਇਲੈਕਸ਼ਨ ਏਜੰਟ ਬਣ ਕੇ, ਉਸ ਸਮੇਂ ਅੰਦਰ ਅਸੀਂ ਫੋਨ ਨਹੀਂ ਰੱਖਦੇ ਰੱਖ ਸਕਦੇ। ਮੈਡਮ ਨੇ ਸਾਡਾ ਫੋਨ ਜਮ੍ਹਾਂ ਕਰਾ ਲਿਆ ਸੀ। ਮੇਰੇ ਕੋਲ ਕੋਈ ਫੋਨ ਨਹੀਂ ਸੀ। ਮੈਨੂੰ ਇਹ ਲੈ ਕੇ ਗਿਆ, ਮੈਂ ਇਹਨਾਂ ਨੇ ਕਸਟਡੀ 'ਚ ਰੱਖਿਆ। ਮੈਂ ਕਦੋਂ, ਮੇਰੇ ਕੋਲ ਕੋਈ ਸੈਟਲਾਈਟ ਫੋਨ ਤਾਂ ਚੱਲਦਾ ਨਹੀਂ ਸੀ ਕਿ ਮੈਂ ਉਹਨਾਂ ਨੂੰ ਕੋਈ ਇਹੋ ਜਿਹਾ ਇੰਡੀਕੇਸ਼ਨ ਭੇਜਤੀ ਵੀ ਤੁਸੀਂ ਉੱਥੇ ਧਰਨਾ। ਲੋਕਾਂ ਦੀ ਜਦ ਆਵਾਜ਼ ਦਬਾਈ ਜਾਊਗੀ, ਲੋਕਾਂ ਦੇ ਲੀਡਰ ਨੂੰ ਧੱਕੇ ਨਾਲ ਫੜ ਕੇ ਉਹ ਮਤਲਬ ਖਿੱਚਾ ਧੂਹੀ ਕੀਤੀ ਜਾਊਗੀ, ਉਹਨੂੰ ਧੱਕੇ ਨਾਲ ਫੜ ਕੇ ਲਿਜਾ ਕੇ ਉੱਥੇ ਥਾਣੇ 'ਚ ਡੱਕਿਆ ਜਾਊਗਾ, ਤਾਂ ਲੋਕਾਂ ਨੇ, ਇਹ ਤਾਂ ਸੁਭਾਵਿਕ ਹੈ ਕਿ ਲੋਕਾਂ ਨੇ ਉਹ ਉਹਦਾ ਐਕਸ਼ਨ ਦਾ ਰਿਐਕਸ਼ਨ ਤਾਂ ਹੁੰਦਾ ਹੀ ਆ। ਲੋਕਾਂ ਨੇ ਜਾ ਕੇ ਜੀਟੀ ਰੋਡ ਜਾਮ ਕੀਤਾ। ਹਾਂ, ਜਿਹੜਾ ਉੱਥੇ ਤਸ਼ੱਦਦ ਹੋਇਆ, ਸਾਡੇ ਲੋਕਾਂ ਨੂੰ ਉਹ ਡੰਗਰਾਂ ਦੀ ਤਰ੍ਹਾਂ ਕੁੱਟਿਆ ਗਿਆ। ਕਈ ਸਾਡੇ ਵੀਰਾਂ ਦੀ ਐਫ ਆਈ ਆਰ ਨਹੀਂ ਉਹਨਾਂ ਨੇ ਕਰਾ ਸਕੇ ਕਿਉਂਕਿ ਉਹਨਾਂ ਨੂੰ ਡਰਾਇਆ ਧਮਕਾਇਆ ਵੀ ਗਿਆ। ਕਈ ਦੇ ਸਿਰ ਪਾਟੇ ਆ, ਕਈ ਦੇ ਸੱਟਾਂ ਵੱਜੀਆਂ ਨੇ। ਉਹ ਅੱਜ ਅਸੀਂ ਖਬਰ ਕੁਛ ਵੀਰਾਂ ਦੀ ਲੈ ਕੇ ਆਏ ਹਾਂ, ਕੁਛ ਨੂੰ ਲੈ ਕੇ ਵੀ ਆਉਣੀ ਆ। ਉਹ ਸਾਰਿਆਂ ਦੇ ਸਿਰ ਪਾੜੇ ਗਏ, ਉਹਨਾਂ ਨੂੰ ਕੁੱਟਿਆ ਗਿਆ ਬੁਰੀ ਤਰ੍ਹਾਂ, ਜਾਨਵਰਾਂ ਦੀ ਤਰ੍ਹਾਂ ਕੁੱਟਿਆ ਗਿਆ। ਉਹ ਵੀ ਉਹਦੀ ਵੀ ਜਾਂਚ ਦੀ ਅਸੀਂ ਮੰਗ ਕਰਦੇ ਹਾਂ ਵੀ ਕਿਹੜੇ ਮਤਲਬ ਕਿਹੜੀ ਹਦਾਇਤ ਤੇ, ਐਸ ਡੀ ਐਮ ਸਾਹਿਬ ਦੇ ਹੁਕਮਾਂ ਤੇ ਹੋਇਆ, ਕਿਹਦੇ ਹੁਕਮਾਂ ਤੇ ਇੰਨੀ ਬੁਰੀ ਤਰ੍ਹਾਂ ਮਤਲਬ ਹੋਇਆ। ਜੇ ਹਾਂ ਜੇ ਕਿਸੇ ਨੇ ਜੀਟੀ ਰੋਡ ਜਾਮ ਕੀਤਾ, ਜੀਟੀ ਰੋਡ ਜਾਮ ਕਰਨ ਦਾ ਤੁਸੀਂ ਪਰਚਾ ਦੇ ਦਿਓ। ਇਹ ਕਿਹੜਾ ਕਿਹੜਾ ਕਾਨੂੰਨ ਆ ਵੀ ਜੇ ਕੋਈ ਬੰਦਾ ਕੋਈ ਮਤਲਬ ਉਹਨਾਂ ਨੇ ਮੰਨਦੇ ਆ ਵੀ ਜੇ ਉਹਨਾਂ ਨੇ ਕਾਨੂੰਨ ਹੱਥ 'ਚ ਲੈ ਲਿਆ, ਜੀਟੀ ਰੋਡ ਜਾਮ ਕਰਤਾ, ਇਹਦਾ ਮਤਲਬ ਤੁਸੀਂ ਇਨਸਾਨਾਂ ਦੀ ਕੋਈ ਕਦਰ ਹੀ ਨਹੀਂ, ਤੁਸੀਂ ਉਹਨਾਂ ਨੂੰ ਧੱਕੇ ਨਾਲ ਕੁੱਟੋਗੇ, ਇੰਨੀ ਬੁਰੀ ਤਰ੍ਹਾਂ ਨੂੰ ਕੁੱਟਿਆ, ਇਹ ਕਿਹੜਾ ਕਾਨੂੰਨ ਹੈ ਜੀ? ਕਿਹੜੇ ਕਾਨੂੰਨ ਦੇ ਤਹਿਤ ਉਹਨਾਂ ਨੂੰ ਕੁੱਟਿਆ ਗਿਆ? ਸੋ ਮੈਂ ਤਾਂ ਬੇਨਤੀ ਇਹੀ ਕਰਦਾ, ਜਿਹੜਾ ਮੰਤਰੀ ਵੱਡੀਆਂ ਵੱਡੀਆਂ ਲਾਂਘਾਂ ਮਾਰਦਾ ਕਿ ਮੈਂ ਮਤਲਬ ਮੈਂ ਬੜਾ ਵਧੀਆ ਤਰੀਕੇ ਨਾਲ ਇਲੈਕਸ਼ਨ ਕਰਾਇਆ, ਸਾਰਾ ਖੰਨਾ ਜਾਣਦਾ ਜਿਹੋ ਜਿਹਾ ਇਲੈਕਸ਼ਨ ਹੋਇਆ, ਜੋ ਜੋ ਰਿਜ਼ਲਟ ਆਏ ਨੇ ਉਹ ਵੀ ਤੁਹਾਡੇ ਸਾਹਮਣੇ ਨੇ। ਮੈਂ ਤਾਂ ਇੱਕੋ ਗੱਲ ਕਹਿਣਾ, ਖੰਨੇ ਦੇ ਲੋਕ ਇਹਨਾਂ ਦੀਆਂ ਚਾਲਾਂ ਭਲੀ ਭਾਂਤ ਸਮਝ ਚੁੱਕੇ ਨੇ।
ਜੇ ਕੋਈ ਕੰਮ ਕੀਤਾ ਹੁੰਦਾ, ਜੇ ਡੱਕਾ ਪਿਛਲੇ ਪੰਜ ਸਾਲ 'ਚ ਤੋੜਿਆ ਹੁੰਦਾ, ਤਾਂ ਆਹ ਜਿਹੜੀਆਂ ਗੱਲਾਂ ਕਰਦੇ ਨੇ ਕਰਨ ਦੀ ਲੋੜ ਨਾ ਹੁੰਦੀ। ਤੁਸੀਂ ਕੰਮ ਕਰਦੇ, ਤੁਹਾਨੂੰ ਲੋਕਾਂ ਨੇ ਮੌਕਾ ਦਿੱਤਾ, ਤੁਹਾਨੂੰ ਚੁਣ ਕੇ ਐਨੇ ਐਮ ਐਲ ਏ ਬਣਾ ਕੇ, ਮੰਤਰੀ ਬਣਾ ਕੇ ਤੁਹਾਨੂੰ ਭੇਜਿਆ, ਤੁਸੀਂ ਲੋਕਾਂ ਦੇ ਕੰਮ ਕਰਦੇ। ਤੁਸੀਂ ਹਾਲਾਤ ਦੇਖੋ ਅੱਜ ਪਿੰਡਾਂ 'ਚ ਜਾ ਕੇ, ਸੜਕਾਂ ਦਾ ਕੀ ਹਾਲ ਆ, ਖੰਨੇ ਦੀ ਪਾਰਕਿੰਗ ਦਾ ਕੀ ਹਾਲ ਆ, ਖੰਨੇ ਦੇ ਬਾਜ਼ਾਰਾਂ ਦਾ ਕੀ ਹਾਲ ਆ, ਖੰਨੇ ਦੀ ਸਫਾਈ ਦਾ ਕੀ ਹਾਲ ਆ। ਸੋ ਇਹਨਾਂ ਚੀਜ਼ਾਂ 'ਤੇ ਧਿਆਨ ਦੇਣ ਦੀ ਬਜਾਏ ਸਿੱਧਾ ਇਹਨਾਂ ਦੀ ਕੋਸ਼ਿਸ਼ ਹੈ ਵੀ ਜਿਹੜੇ ਸਾਡੇ ਜੋ ਇਲੈਕਸ਼ਨ ਆਉਂਦਾ, ਜਿਹੜੇ ਵੀ ਸਾਡੇ ਉਮੀਦਵਾਰ ਖੜ੍ਹਦੇ ਉਹਨਾਂ ਨੂੰ ਧੱਕੇ ਨਾਲ ਜਿਤਾ ਦਈਏ, ਧੱਕੇ ਨਾਲ ਉਹਨਾਂ ਨੂੰ ਕੌਂਸਲ 'ਚ ਬਿਠਾ ਦਈਏ, ਧੱਕੇ ਨਾਲ ਉਹਨਾਂ ਨੂੰ ਬਲਾਕ ਸੰਮਤੀ ਉਹ 'ਚ ਦਫ਼ਤਰ, ਬੀਡੀਓ ਦਫ਼ਤਰ 'ਚ ਬਿਠਾ ਦਈਏ ਜਾਂ ਧੱਕੇ ਨਾਲ ਜ਼ਿਲ੍ਹਾ ਪ੍ਰੀਸ਼ਦ ਦਫ਼ਤਰ 'ਚ ਬਿਠਾ ਦਈਏ। ਸੋ ਅਸੀਂ ਨਾ ਧੱਕਾ ਪਹਿਲਾਂ ਸਹਿਆ, ਨਾ ਅੱਗੇ ਸਹਿਣਾ, ਭਾਵੇਂ ਸਾਨੂੰ ਕੋਈ ਵੀ ਹਰਜਾਨਾ ਭਰਨਾ ਪੈ ਜਾਵੇ, ਕੋਈ ਵੀ, ਅਸੀਂ ਆਪਣੇ ਵਰਕਰਾਂ ਦੇ ਨਾਲ ਹਮੇਸ਼ਾ ਖੜ੍ਹੇ ਹਾਂ, ਡਟ ਕੇ ਖੜ੍ਹੇ ਹਾਂ, ਡਟ ਕੇ ਖੜਾਂਗੇ, ਕਿਸੇ ਗੱਲ ਦੀ ਘਬਰਾਹਟ ਨਹੀਂ। ਜੋ ਜ਼ੁਲਮ, ਜੋ ਧੱਕਾ ਸਰਕਾਰ ਨੇ ਕਰਨਾ ਕਰ ਸਕਦੀ ਆ, ਪਰ ਅਸੀਂ ਹਮੇਸ਼ਾ ਆਪਣੇ ਵਰਕਰਾਂ ਦਾ ਸਾਥ ਦੇਵਾਂਗੇ।
ਹਾਂਜੀ, ਇੱਕ ਉਹ ਕਹਿੰਦੇ ਨੇ ਵੀ ਆਪ ਕਾਂਗਰਸ ਤੇ ਅਕਾਲੀ ਦਲ ਮਿਲ ਕੇ ਚੋਣ ਲੜੀ ਆ। ਇਹਦੇ।
ਦੇਖੋ ਜੀ, ਉਹ ਮੈਂ ਗੱਲ ਉਹ ਵੀ ਸੁਣੀ ਹੈ, ਕਹਿੰਦੇ ਜੀ ਮਿਲ ਕੇ ਚੋਣ ਲੜੀ ਆ। ਅਸੀਂ ਬਹੁਤ ਜਗ੍ਹਾ, ਮੈਂ ਕਈ ਪਿੰਡਾਂ ਦੇ ਨਾਂ ਲੈ ਦਿੰਦਾ, ਰਤਨਹੇੜੀ ਪਿੰਡ ਆ, ਉੱਥੇ ਮਤਲਬ ਜਿੱਥੇ ਇਹਨਾਂ ਦੇ ਇਹਨਾਂ ਦੇ ਬੰਦਿਆਂ ਨੂੰ, ਬਲਾਕ ਸੰਮਤੀ ਦਿਆਂ ਨੂੰ ਵੱਧ ਵੋਟਾਂ ਪਈਆਂ ਨੇ, ਉੱਧਰ ਜ਼ਿਲ੍ਹਾ ਪ੍ਰੀਸ਼ਦ ਦੇ ਕਾਂਗਰਸ ਦੇ ਵੱਧ, ਇਹਦਾ ਮਤਲਬ ਇਹਨਾਂ ਨੇ ਵੀ ਕਾਂਗਰਸ ਚੋਣ ਲੜ ਰਲ ਕੇ ਲੜੀ ਹੈ। ਇਹ ਤਾਂ ਵੈਸੇ ਹੀ ਆਪਣੇ ਸਾਰਿਆਂ ਦੇ ਸਾਹਮਣੇ ਹੀ ਹੈ, ਕਿਤੇ ਉਮੀਦਵਾਰ ਕਿਸੇ ਦਾ ਚਹੇਤਾ, ਕਿਤੇ ਕਿਸੇ ਦਾ ਚਹੇਤਾ, ਕਿਤੇ ਬਲਾਕ ਸੰਮਤੀ ਦੇ ਉਮੀਦਵਾਰ ਨੂੰ ਵੱਧ ਵੋਟਾਂ ਪਈਆਂ ਨੇ, ਕਿਤੇ ਜ਼ਿਲ੍ਹਾ ਪ੍ਰੀਸ਼ਦ ਨੂੰ ਵੱਧ ਪਈਆਂ, ਉਹ ਸਾਰਿਆਂ ਨਾਲ ਹੋਇਆ। ਸਾਡੇ ਨਾਲ ਵੀ ਕਈ ਜਗ੍ਹਾ ਹੋਇਆ ਵੀ ਕਾਂਗਰਸ ਦੇ ਉੱਥੇ ਬਲਾਕ ਸੰਮਤੀ ਦੇ ਉਮੀਦਵਾਰ ਨੂੰ ਜਿੱਤ ਗਏ, ਉੱਥੇ ਸਾਡੇ ਜ਼ਿਲ੍ਹਾ ਪ੍ਰੀਸ਼ਦ ਦੇ ਉਮੀਦਵਾਰ ਨੂੰ ਵੱਧ ਵੋਟਾਂ ਪੈ ਗਈਆਂ। ਇਹਨਾਂ ਨਾਲ ਵੀ ਕਈ ਸਾਡੇ ਕਈ ਜਗ੍ਹਾ ਹੋਇਆ ਵੀ ਇਹਨਾਂ ਦੇ ਬਲਾਕ ਸੰਮਤੀ ਦੇ ਉਮੀਦਵਾਰ ਨੂੰ ਵੋਟਾਂ ਵੱਧ ਪੈ ਗਈਆਂ, ਸਾਡੇ ਜ਼ਿਲ੍ਹਾ ਪ੍ਰੀਸ਼ਦ ਦੇ ਉਮੀਦਵਾਰ ਨੂੰ ਵੋਟਾਂ ਪੈ ਗਈਆਂ, ਇਹਦਾ ਮਤਲਬ ਸਾਡੇ ਨਾਲ ਇਹ ਵੀ ਰਲੇ ਹੋਏ ਨੇ। ਇਹਨਾਂ ਦੇ ਮੈਂ ਤੁਹਾਨੂੰ ਲਿਸਟਾਂ ਦੇ ਦਿੰਦਾ, ਬਹੁਤ ਸਾਰੇ ਪਿੰਡਾਂ ਦੀ ਇਹ ਗੱਲਬਾਤ ਹੈ ਕਿ ਜਿੱਥੇ ਸਾਡੇ ਜ਼ਿਲ੍ਹਾ ਪ੍ਰੀਸ਼ਦ ਵਾਲੇ ਨੂੰ ਵੋਟਾਂ ਵੱਧ ਪਈਆਂ, ਉੱਥੇ ਇਹਨਾਂ ਦੇ ਬਲਾਕ ਸੰਮਤੀ ਦੇ ਉਮੀਦਵਾਰ ਨੂੰ ਵੋਟਾਂ ਵੱਧ ਪਈਆਂ ਨੇ। ਫਿਰ ਇਹ ਕਹੂਗਾ ਵੀ ਅਸੀਂ ਰਲੇ ਹੋਏ ਹਾਂ? ਇਹ ਬਿਨਾਂ ਮਤਲਬ ਝੂਠੀਆਂ ਗੱਲਾਂ ਨੇ, ਜਾਂ ਕੋਈ ਗੱਲ ਨਹੀਂ ਲੱਭਦੀ ਨਾ, ਫਿਰ ਇਹੋ ਜਿਹੀਆਂ ਗੱਲਾਂ ਕੀਤੀਆਂ ਜਾਂਦੀਆਂ ਨੇ। ਤੁਸੀਂ ਉਹਨਾਂ ਦੇ ਚਿਹਰਿਆਂ ਤੋਂ ਹਾਵ ਭਾਵ ਤੋਂ ਹੀ ਪਤਾ ਲੱਗਦਾ ਸੀ ਕੀ ਤੁਹਾਡੇ ਸਾਹਮਣੇ ਸੀ ਵੀ ਕੀ ਕਿਹੋ ਜਿਹੇ ਹਾਲਾਤ ਬਣੇ ਹੋਏ ਨੇ, ਵੀ ਕੀ ਉਹ ਆਪੇ ਕਹਿੰਦੇ ਵੀ ਮਤਲਬ ਆਪਣੇ ਪੈਰੀਂ ਕੁਹਾੜਾ ਮਾਰਿਆ। ਜੇ ਹਾਂ ਇੰਨੇ ਸੱਚੇ ਸੀ, ਰਾਤ ਨੂੰ ਜਾ ਜਾ ਕੇ ਦੋ ਵਜੇ ਉੱਥੇ ਮੇਰੇ ਕੋਲ ਤਿੰਨ ਵਜੇ ਕਿਉਂ ਪਹੁੰਚੇ ਜੀ? ਮੇਰੇ ਕੋਲ ਪਹੁੰਚੇ, ਮੈਂ ਤੁਹਾਡੇ ਸੰਗਤ 'ਚ ਕਹਿ ਰਿਹਾ। ਥਾਣੇ ਜਾ ਕੇ ਮੈਨੂੰ ਕਿਹਾ ਗਿਆ ਇੱਥੋਂ ਉੱਠ ਕੇ ਆ ਜਾ, ਅਸੀਂ ਤੇਰੀ ਐਫ I R request ਕਰਾ ਦਾਂਗੇ। ਮੈਂ ਕਿਹਾ ਤੁਸੀਂ ਪਰਚਾ ਕਰਾ ਲਿਆ, ਅਸੀਂ ਭੁਗਤਾਂਗੇ, ਭੱਜਣ ਵਾਲਾ ਮੈਂ ਹੈ ਨਹੀਂ। ਫਿਰ ਕਿਉਂ ਮਿੰਨਤਾਂ ਕਰਦੇ ਸੀ? ਜੇ ਪਤਾ ਸੀ ਵੀ ਹਾਂ ਵੀ ਅਸੀਂ ਗਲਤ ਕਰ ਲਿਆ, ਲੋਕ ਇਸ ਗੱਲ ਨਾਲ ਖਿਲਾਫ ਜਾਣਗੇ, ਲੋਕਾਂ ਦੇ ਮਤਲਬ ਅਸੀਂ ਆਪਣੇ ਪੈਰੀਂ ਕੁਹਾੜਾ ਮਾਰ ਲਿਆ ਵੀ ਅਸੀਂ ਇਹ ਜੋ ਵੀ ਕੀਤਾ, ਜੋ ਘਟਨਾਕ੍ਰਮ ਹੋਇਆ ਉਹ ਸਾਰਾ ਗਲਤ ਹੋਇਆ, ਫੇਕ ਹੋਇਆ, ਧੱਕੇਸ਼ਾਹੀ ਹੋਈ ਆ, ਉਹਨਾਂ ਨੂੰ ਸਾਰਾ ਆਪਣਾ ਡਰ ਸਤਾ ਰਿਹਾ ਸੀ। ਇਸੇ ਲਈ ਰਾਤ ਨੂੰ ਠਾਲ ਕੇ ਦੂਏ ਦਿਨ ਕਾਨਫਰੰਸ ਕਰਨੀ ਸੀ ਕਿ ਅਸੀਂ ਇਹਨਾਂ ਦਾ ਪਰਚਾ ਵਾਪਸ ਕਰਾਤਾ ਜੀ, ਇਹਨੂੰ ਇਹ ਕਰਤਾ। ਹੁਣ ਤੁਸੀਂ ਇੱਕ ਬੰਦੇ ਨੂੰ ਲਿਜਾ ਕੇ ਪਰਚਾ ਦਰਜ ਕਰਤਾ ਧੱਕੇ ਨਾਲ, ਧੱਕੇਸ਼ਾਹੀ ਕੀਤੀ ਆ, ਵੋਟਰਾਂ ਨਾਲ ਧੱਕੇਸ਼ਾਹੀ, ਤੁਹਾਡੇ ਰਿਜ਼ਲਟ ਪ੍ਰਭਾਵਿਤ ਕਰਨ ਦੀ ਕੋਸ਼ਿਸ਼ ਕੀਤੀ ਆ, ਫਿਰ ਜਿਹੜਾ ਤੁਸੀਂ ਕਰ ਲਿਆ ਫਿਰ ਘਬਰਾਉਂਦੇ ਕਾਹਤੋਂ? ਚਲੋ ਆਪਣੀ ਚਾਲ, ਸਮਾਂ ਬਦਲਣੇ ਵਾਲਾ ਤੁਹਾਡੇ ਸਾਹਮਣੇ ਆ ਜਾਊਗਾ, ਦੁੱਧ ਦਾ ਦੁੱਧ ਪਾਣੀ ਦਾ ਪਾਣੀ। ਇਹਨਾਂ ਨੇ ਤਾਂ ਪਰਚੇ ਕਰਾ ਲਏ ਆ ਜਿਹੜੇ ਆਪਾਂ ਕਹਿੰਦੇ ਹਾਂ ਵਿਘਨ ਪਾਉਣ ਦਾ ਕਹਿ ਲਈਏ, ਹੋਰ ਕਹਦੇ ਸਾਡੇ ਕੱਲ੍ਹ ਗੋਹ ਪਿੰਡ ਵੀ ਸਰਪੰਚ ਸਾਹਿਬ ਬੈਠੇ ਆ, ਇਹਨਾਂ ਦੇ ਪਿੰਡ ਵੀ ਤੇਈ ਚੌਵੀ ਦਾ ਪਰਚਾ ਕੀਤਾ ਗਿਆ, ਜੋ ਨਿਹਾਇਤ ਹੀ ਗਲਤ ਪਰਚੇ ਹੋ ਰਹੇ ਨੇ। ਸੋ ਮੈਂ ਕਹੂੰਗਾ ਆਪਣੇ ਡਰ ਵਰਕਰਾਂ ਨੂੰ ਕਹਿਣਾ ਵੀ ਡਰਨਾ ਨਹੀਂ, ਕਿਸੇ ਗੱਲ ਤੋਂ ਘਬਰਾਉਣਾ ਨਹੀਂ, ਉਹਨਾਂ ਦੇ ਨਾਲ ਖੜ੍ਹੇ ਹਾਂ। ਪਰ ਸਮਾਂ ਆਊਗਾ ਇਹਨਾਂ ਤੋਂ ਤਾਂ ਮਤਲਬ ਜਿਹੜੇ ਇਹਨਾਂ ਤਾਂ ਕਰੇ ਝੂਠੇ ਪਰਚੇ, ਪਰ ਮੈਂ ਜਿਹੜੀਆਂ ਸਹੀ ਜਾਂਚਾਂ ਨੇ, ਮੈਂ ਕਹਿੰਦਾ ਮੰਤਰੀ ਨੂੰ ਕਹਿੰਦਾ ਜਿੰਨਾ ਲੁੱਟਣਾ ਲੁੱਟ ਲਾ ਭਰਾਵਾ, ਟਾਈਮ ਆਉਣੇ ਵਾਲਾ ਹੀ ਆ। ਜਿਹੜੀਆਂ ਕੋਠੀਆਂ ਨੇ ਉਹਨਾਂ ਦੀ ਵੀ ਜਾਂਚ ਹੋਣੀ ਹੈ, ਜਿਹੜੀਆਂ ਫੈਕਟਰੀਆਂ ਉਹਨਾਂ ਦੀ ਵੀ ਜਾਂਚ ਹੋਣੀ ਹੈ, ਜਿਹੜੀਆਂ ਪ੍ਰਾਪਰਟੀਆਂ ਲੈ ਰਿਹਾ ਉਹਨਾਂ ਦੀ ਵੀ ਜਾਂਚ ਹੋਣੀ ਹੈ। ਮੈਂ ਨਾ ਕਦੇ ਕਿਸੇ ਤੋਂ ਡਰ ਕੇ ਬੋਲਿਆ, ਨਾ ਮੈਂ ਘਬਰਾਉਣਾ ਨਾ ਘਬਰਾਉਣਾ। ਇਹ ਜਿਹੜਾ ਸਾਰਾ ਕੁਝ ਜੋ ਬਣ ਰਿਹਾ ਆ, ਸਾਡੇ ਤੇ ਤਾਂ ਤੂੰ ਝੂਠੇ ਪਰਚੇ ਕਰਾ ਲਏ, ਤੇਰੇ ਤੇ ਸੱਚੇ ਪਰਚੇ ਜ਼ਰੂਰ ਹੋਣਗੇ, ਤੇਰੀ ਜਾਂਚ ਜ਼ਰੂਰ ਹੋਊਗੀ, ਜਿਹੜੇ ਤੈਂ ਵਿਜੀਲੈਂਸ ਜਾਂਚ ਹੋਊਗੀ, ਈਡੀ ਦੀ ਜਾਂਚ ਹੋ ਜਾਵੇ ਉਹ ਜ਼ਰੂਰ ਹੋਊਗੀ। ਜਿਹੜੇ ਤੁਹਾਨੂੰ ਅੱਜ ਡਰ ਨਹੀਂ ਨਾ ਹੈਗਾ, ਤੁਹਾਡੀ ਸਰਕਾਰ ਆ ਵੀ ਤੁਹਾਨੂੰ ਪਤਾ ਨਹੀਂ ਵੀ ਅਸੀਂ ਕੀ ਕੁਛ ਕਰ ਰਹੇ ਹਾਂ। ਬੜੀ ਲੁੱਟ, ਕਿਉਂਕਿ ਇਲੈਕਸ਼ਨ ਜਿਹੜੀ ਕਮਿਸ਼ਨ ਨੂੰ ਜੋ ਤੁਸੀਂ ਰਿਪੋਰਟਾਂ ਦਰਜ ਕੀਤੀਆਂ ਸੀ, ਦਾਖਲ ਕਰਾਈਆਂ ਸੀ, ਉਹ 'ਚ ਪ੍ਰਾਪਰਟੀ ਕੁਛ ਹੋਰ ਸੀ, ਉਹ 'ਚ ਵੇਰਵੇ ਕੁਛ ਹੋਰ ਸੀ। ਅੱਜ ਪ੍ਰਾਪਰਟੀ ਹੋਰ ਆ, ਅੱਜ ਵੇਰਵੇ ਹੋਰ ਨੇ, ਅੱਜ ਜ਼ਮੀਨਾਂ ਹੋਰ ਨੇ, ਅੱਜ ਫੈਕਟਰੀਆਂ ਹੋਰ ਨੇ। ਉਹ ਸਾਹਮਣੇ ਦੁੱਧ ਦਾ ਦੁੱਧ, ਪਾਣੀ ਦਾ ਪਾਣੀ, ਕਿਉਂਕਿ ਅਸੀਂ ਅੰਕੜੇ ਵੀ ਇਕੱਠੇ ਕਰ ਰਹੇ ਹਾਂ। ਆਉਣ ਵਾਲੇ ਸਮੇਂ 'ਚ ਇਲੈਕਸ਼ਨਾਂ ਵੀ ਉਹ ਸਾਹਮਣੇ ਰੱਖੇ ਜਾਣਗੇ। ਉਸ ਤੋਂ ਬਾਅਦ ਜਦੋਂ ਸਰਕਾਰ ਬਣੂਗੀ ਦੋ ਹਜ਼ਾਰ ਸਤਾਈ 'ਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣਨੀ ਤੈਅ ਆ। ਲੋਕਾਂ ਦਾ ਮਨ ਬਣ ਚੁੱਕਿਆ ਕਿ ਨਿਕੰਮੀ ਸਰਕਾਰ ਤੋਂ ਖਹਿੜਾ ਛੁਡਾਇਆ ਜਾਵੇ। ਇਹ ਜਿਹੜੇ ਮਤਲਬ ਕੰਮ ਕੋਈ ਕੀਤਾ ਨਹੀਂ, ਲੋਕਾਂ ਨਾਲ ਧੱਕੇਸ਼ਾਹੀ ਕੀਤਾ ਨੇ, ਇਹਨਾਂ ਤੋਂ ਲੋਕ ਖਹਿੜਾ ਛੁਡਾਉਣਗੇ। ਆਉਣ ਵਾਲੇ ਸਮੇਂ 'ਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣੂਗੀ, ਫਿਰ ਜਿਹੜਾ ਲੋਕਾਂ ਨੂੰ ਇਨਸਾਫ ਵੀ ਦਵਾਇਆ ਜਾਊਗਾ। ਜਿਹੜੇ ਘਪਲੇਬਾਜ਼ ਨੇ ਜਾਂ ਜਿਹੜੇ ਜਿਨ੍ਹਾਂ ਨੇ ਲੁੱਟਾਂ ਖੋਹਾਂ ਕੀਤੀਆਂ ਨੇ, ਉਹਨਾਂ 'ਤੇ ਜ਼ਰੂਰ ਕਾਰਵਾਈ ਕੀਤੀ ਜਾਊਗੀ।